ਜਿਲ੍ਹਾ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਕੰਮ ਕੀਤਾ ਗਿਆ ਹੈ ਜਿਹਦੇ ਵਿੱਚ ਲੋਕਾਂ ਦੇ ਜਿਹੜੇ ਮੋਬਾਈਲ ਗਵਾਚ ਗਏ ਸੀਗੇ ਉਹਨਾਂ ਦੀ ਜਿਹੜੀ ਰਿਕਵਰੀ ਕਰਕੇ ਉਹਨਾਂ ਦੇ ਜਿਹੜੇ ਲੀਗਲ ਓਨਰਸ ਹੈਗੇ ਆ ਉਹਨਾਂ ਨੂੰ ਮੋਬਾਈਲ ਫੋਨ ਵਾਪਸ ਕੀਤੇ ਗਏ ਹਨ ਭਾਈ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਵੀ ਕੋਈ ਮੋਬਾਈਲ ਫੋਨ ਗਵਾਚਦਾ ਹੈਗਾ ਉਹਦੀ ਇਨਫੋਰਮੇਸ਼ਨ ਇਹੀ ਲੋਕਾਂ ਨੇ ਸਰ ਆਪਣੇ ਥਾਣੇ ਜਾ ਕੇ ਜਿਹੜੇ ਸਾਂਝ ਕੇਂਦਰ ਹੈਗੇ ਲਾਸਟ ਰਿਪੋਰਟ ਹੁੰਦੀ ਹੈ ਉਹ ਸਾਂਝ ਕੇਂਦਰਾ ਦੇ ਵਿੱਚ ਦਰਜ ਕਰਾਈ ਸੀਗੀ ਉਹ ਜਿਹੜਾ ਰਿਕਾਰਡ ਪੁਲਿਸ ਰਿਕਾਰਡ ਦੇ ਵਿੱਚ ਆ ਜਾਂਦਾ ਹੈਗਾ ਕਪੂਰਥਲਾ ਪੁਲਿਸ ਵੱਲੋਂ ਬੜੀ ਮੁਸ਼ਤਦੀ ਨਾਲ ਕੰਮ ਕਰਦੇ ਹੋਏ ਇਹ ਫੋਨਾਂ ਨੂੰ ਜਿਹੜਾ ਟ੍ਰੇਸ ਕੀਤਾ ਗਿਆ ਹੈਗਾ ਤੇ ਜਿਹੜੇ ਟ੍ਰੇਸ ਕਰਨ ਤੋਂ ਬਾਅਦ ਜਿਹੜੇ ਇਹਨਾਂ ਦੇ ਲਾਫਲ ਓਨਰਸ ਹੈ ਉਹਨਾਂ ਨਾਲ ਤਾਲਮੇਲ ਕਰਕੇ ਵਾਪਸ ਕੀਤਾ ਗਿਆ ਹੈ ਕਪੂਰਥਲਾ ਪੁਲਿਸ ਨੇ ਹੁਣ ਤੱਕ ਤਕਰੀਬਨ 38 ਮੋਬਾਈਲ ਫੋਨ ਜਿਹੜੇ ਕਿ ਗਵਾਚ ਗਏ ਸੀਗੇ ਉਹਨਾਂ ਨੂੰ ਰਿਕਵਰ ਕਰ ਲਿਆ ਗਿਆ ਹੈ ਇਹਨਾਂ ਦੇ ਲੀਗਲ ਓਨਰਸ ਨਾਲ ਤਾਲਮੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਹਦੇ ਵਿੱਚ ਅੱਜ ਦੇ ਸਮਾਗਮ ਦੇ ਵਿੱਚ 26 ਓਨਰਸ ਜਿਹੜੇ ਸ਼ਾਮਿਲ ਹੋਏ ਹਨ ਤੇ ਉਹਨਾਂ ਨੂੰ ਮੌਕੇ ਤੇ ਹੀ ਉਹਨਾਂ ਦਾ ਗਵਾਚਿਆ ਹੋਇਆ ਫੋਨ ਵਾਪਸ ਕੀਤਾ ਗਿਆ ਹੈਗਾ ਆ ਇਹ ਲੜੀ ਨੂੰ ਅਸੀਂ ਲਗਾਤਾਰ ਕੰਟੀਨਿਊ ਕਰਦੇ ਰਵਾਂਗੇ ਜਿਹੜਾ CEIR ਪੋਰਟਲ ਵੀ ਹੈਗਾ ਭਾਰਤ ਸਰਕਾਰ ਦਾ ਉਹਦੇ ਥਰੂ ਵੀ ਅਸੀਂ ਜਿਹੜੇ ਮੋਬਾਈਲ ਫੋਨ ਜਿਹੜੇ ਗਵਾਚੇ ਹੋਏ ਆ ਉਹਦੋਂ ਅਸੀਂ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅਸੀਂ ਪੂਰੀ ਲੋਕਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ कि जे ਉਹਨਾਂ ਦਾ ਕਦੇ ਮੋਬਾਈਲ ਫੋਨ ਗਵਾਚ ਜਾਂਦਾ ਹੈਗਾ ਤੇ ਆਪਣੇ ਨੀਅਰੈਸਟ ਜਿਹੇ ਸਬੰਧਿਤ ਪੁਲਿਸ ਥਾਣੇ ਦੇ ਵਿੱਚ ਆ ਕੇ ਉਹਦੀ ਰਿਪੋਰਟ ਜ਼ਰੂਰ ਕਰਨ ਆ ਸਾਂਝ ਕੇਂਦਰ ਵਿੱਚ ਜਾ ਕੇ ਲਾਸਟ ਰਿਪੋਰਟ ਦੀ ਉਹ ਕਾਪੀ ਵੀ ਲੈ ਸਕਦੇ ਹੈ ਤੇ ਸਾਨੂੰ ਉਹਦੀ ਬੜੀ ਹੈਲਪ ਮਿਲਦੀ ਹੈ ਕਿ ਅਸੀਂ ਉਹ ਕੇਸ ਜਿਹੜਾ ਟ੍ਰੇਸ ਕਰਨ ਦੇ ਵਿੱਚ ਸਾਨੂੰ ਪ੍ਰੋਪਰ ਹੈਲਪ ਮਿਲਦੀ ਹੈਗੀ ਹੈ ਤੇ ਅਸੀਂ ਪੂਰੀ ਉਹਦੀ ਜ਼ੋਰ ਲਾ ਕੇ ਤੁਹਾਡਾ ਫੋਨ ਜਿਹੜਾ ਟ੍ਰੇਸ ਕਰਕੇ ਤੁਹਾਨੂੰ ਵੀ ਵਾਪਸ ਕਰਾਂਗੇ ਸਰ ਇਹ ਮਿਸਿੰਗ ਵਾਲੇ ਫੋਨ ਨੇ ਕਿ 스내치 ਹੋਏ ਉਹਲੇ ਫੋਨ ਵੀ ਨੇ ਇਹ ਸਾਰੇ ਫੋਨ ਮਿਸਿੰਗ ਵਾਲੇ ਸੀਗੇ ਸਮਾਰਟਫੋਨਸ ਹੈਗੀ ਹੈ ਉਹਨਾਂ ਦੀ ਜਿਹੜੀ ਵੱਖਰੀ ਕਾਰਵਾਈ ਚੱਲ ਰਹੀ ਹੈਗੀ ਹੈ ਤੇ ਉਹਦੇ ਉੱਤੇ ਵੀ ਅਸੀਂ ਬੜੀ ਜਿਹੜਾ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ ਸਾਡੇ ਟੈਕਨੀਕਲ ਸੈੱਲ ਤੇ ਸਾਈਬਰ ਸੈੱਲ ਸਾਣੇ ਜਿਹੜੇ ਹੈ ਉਹਦੇ ਵਿੱਚ ਜਿਹੜੀ ਮੁਸਤੈਦੀ ਨਾਲ ਕੰਮ ਹੋ ਰਿਹਾ ਹੈਗਾ ਉਹਦੀ ਜਿਹੜੀ ਆਪਣਾ ਦੇ ਲੀਗਲ ਓਨਰ ਨੂੰ ਜਿਹੜੀ ਵਾਪਸੀ ਹੈਗੀ ਹੈ ਉਸ ਪੂਰਤਾ ਦੀ ਰਾਹੀ ਅਸੀਂ ਕਰਾਉਣੀ ਇੱਕ ਫੋਨ ਕਹਿੰਦੇ ਕਿ ਤੁਸੀਂ ਰਾਜਸਥਾਨ ਬਹੁਤ ਦੂਰੋਂ ਰਿਕਵਰ ਕਰਕੇ ਲੈ ਕੇ ਆਏ ਹੋ ਉਹ ਕੀ ਇਨਸੀਡੈਂਟ ਹੈ ਕਿਸ ਤਰ੍ਹਾਂ ਜਾਣ ਕੇ ਤੇ ਬਿਲਕੁਲ ਜਿਹੜਾ ਫੋਨ ਗਵਾਚ ਗਿਆ ਸੀਗਾ ਤੇ ਇਹਨਾਂ ਦੀ ਜਿ ਕਿਸੇ ਮਿਸਪਲੇਸ ਹੋ ਕੇ ਜਿਹੜਾ ਬੇਸਿਕਲੀ ਉਹ ਫੋਨ ਰਾਜਸਥਾਨ ਪਹੁੰਚ ਗਿਆ ਸੀਗਾ ਤੇ ਜਦੋਂ ਟੈਕਨੀਕਲ ਅਸੀਂ ਸਟਡੀ ਕੀਤਾ ਇਨਵੈਸਟੀਗੇਸ਼ਨ ਦੌਰਾਨ ਤੇ ਉਹਦੀ ਲੋਕੇਸ਼ਨ ਜਿਹੜੀ ਸਾਨੂੰ ਰਾਜਸਥਾਨ ਚ ਮਿਲੀ ਤੇ ਸਾਡੀ ਟੀਮਾਂ ਰਾਜਸਥਾਨ ਜਾ ਕੇ ਉਹਨੂੰ ਰਿਕਵਰ ਕਰਕੇ ਲੈ ਕੇ ਆਈ ਇੱਕ ਆਰਮੀ ਪਰਸਨ ਦਾ ਵੀ ਫੋਨ ਇਸੋ ਆਇਆ ਸੀਗਾ ਉਹ ਵੀ ਰਿਕਵਰ ਨੀ ਬਿਲਕੁਲ ਬਿਲਕੁਲ ਜੋ ਕੀ ਮੈਂ ਕਹਿ ਰਿਹਾ ਕਿ ਸਾਰੇ ਆਪਾਂ ਜਿਹੜੇ ਸਿਟੀਜ਼ਨਸ ਹੈਗੇ ਆ ਸਾਰਿਆਂ ਲਈ ਉਨੇ ਹੀ ਅਸੀਂ ਜ਼ੋਰ ਨਾਲ ਜਿਹੜਾ ਕੰਮ ਕਰਦੇ ਆ ਤੇ ਪਹਿਲ ਦੇ ਆਧਾਰ ਤੇ ਜਿਹੜੇ ਲੋਸਟ ਮੋਬਾਈਲ ਫੋਨਸ ਟੈਸਟ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਆ ਇਹ ਜ਼ਿਲ੍ਹੇ ਦੇ ਸਾਰੇ ਸਬੰਧਤ ਕਪੂਰਥਲਾ ਜ਼ਿਲ੍ਹੇ ਨਾਲ ਸਬੰਧਤ ਸਾਰੇ ਇਹ ਸਾਰੇ ਕਪੂਰਥਲਾ ਜ਼ਿਲ੍ਹੇ ਦੇ ਸਬੰਧਤ ਸ ਇਹ ਕਿੰਨੇ ਸਮੇਂ ਚ ਲੋਸ ਹੋਏ ਇਹ ਜਿਹੜੇ ਕੀਤੇ ਹੋਏ ਆ ਕਿੰਨੇ ਸਮਾਂ ਪਹਿਲਾਂ ਦੇ ਹੈਗੇ ਸਾਰੇ ਵੱਖ-ਵੱਖ ਹੈਗੇ ਆ ਕੁਝ 6 ਮਹੀਨੇ ਦੇ ਆ ਕੁਝ 1 ਸਾਲ ਦੇ ਹਾਂ ਠੀਕ ਹੈ ਸੋ थैंक यू